ਸੋ ਅੱਜ ਦਾ ਸਾਡਾ ਪਹਿਲਾ ਮਤਾ ਜਿਹੜਾ ਉਹ ਅੱਜ ਦਾ ਇਸ ਇਕੱਠ ਦਾ ਜਥੇਬੰਦੀਆਂ ਦੇ ਵਿੱਚ ਆਪਾਂ ਪੂਰਨ ਮਤਾ ਜਿਹੜਾ, ਮੈਂ ਭਰਾਵੋ ਇੱਕ ਗੱਲ ਕਹੂੰਗਾ, ਜੇ ਤੁਸੀਂ ਪ੍ਰਵਾਨਗੀ ਦਿਓਗੇ ਮਤੇ ਨੂੰ ਤਾਂ ਫਿਰ ਜਦੋਂ ਮੈਂ ਮਤਾ ਬੋਲ ਕੇ ਹਟਾਂਗਾ ਤਾਂ ਫਿਰ ਮੈਂ ਕਹਾਂਗਾ ਪ੍ਰਵਾਨ ਕਰ ਦਿਓ, ਤਾਂ ਹੱਥ ਖੜੇ ਕਰਕੇ ਪ੍ਰਵਾਨਗੀ ਦੇਣੀ ਹੈ, ਠੀਕ ਹੈ? ਇਸ ਗੱਲ ਦਾ ਧਿਆਨ ਰੱਖਣਾ। ਸੋ ਮੇਰੇ ਵੀਰੋ, ਪਹਿਲਾ ਮਤਾ ਹੈਗਾ ਜਥੇਬੰਦੀਆਂ ਦਾ ਪੂਰਨ ਇਕੱਠ। ਕੀ ਤੁਸੀਂ ਇਸ ਮਤੇ ਨੂੰ ਪ੍ਰਵਾਨਗੀ ਦਿੰਦੇ ਹੋ? ਬੋਲੇ ਸੋ ਨਿਹਾਲ। ਹੁਣ ਮੈਂ ਹਿੰਦੀ ਚ ਬੋਲਾਂਗਾ, ਫਿਰ ਵੀ ਹੱਥ ਖੜੇ ਕਰ ਦੇ ਜਦੋਂ ਮੈਂ ਕਹਾਂਗਾ। सो आज का जो हमने आज के मते पास किए हैं, उसमें पहला मता हमारा जो है वो पूरा देश व्यापी जो आंदोलन लड़ रहे हैं, जो संघर्ष कर रहे हैं, सभी जत्थेबंदियां, सभी संगठन, उनके एकता के लिए जो पहला मता डाला गया है, तो उसके लिए आप सब परवानगी देते हो तो हाथ खड़ा करके जयकारा छोड़ो, ਬੋਲੇ ਸੋ ਨਿਹਾਲ। ਸੋ ਸਾਡਾ ਦੂਜਾ ਮਤਾ ਅੱਜ ਦਾ ਜਿਹੜਾ ਉਹ, ਕਿਉਂਕਿ ਤੁਸੀਂ ਸਾਰਿਆਂ ਨੇ ਸੰਘਰਸ਼ ਪਹਿਲੇ ਵਿੱਢਿਆ ਹੋਇਆ, ਸੰਘਰਸ਼ ਉਲੀਕਿਆ ਹੋਇਆ ਔਰ ਕਦੇ ਪਿੱਛੇ ਅੱਜ ਤੱਕ, ਖਾਸ ਕਰ ਮਾਝੇ ਵਾਲੇ ਤਾਂ ਮੈਂ ਇਹ ਕਹਿ ਸਕਦਾ ਦਾਅਵੇ ਨਾਲ, ਕਦੇ ਪਿੱਛੇ ਮੁੜੇ ਹੀ ਨਹੀਂ ਜਿੰਨਾ ਚਿਰ ਪ੍ਰਾਪਤੀ ਨਾ ਹੋਵੇ। ਪਰ ਫਿਰ ਵੀ ਅੱਜ ਜਿਹੜਾ ਮਤਾ ਪਾਇਆ ਗਿਆ, ਇਹਨੂੰ ਜੇ ਮਨਜ਼ੂਰੀ ਦਿਓਗੇ ਤੇ ਫਿਰ ਹੱਥ ਖੜੇ ਕਰਨਾ। ਅੱਜ ਦਾ ਇਕੱਠ ਜਾਰੀ ਅੰਦੋਲਨ ਦੀਆਂ ਮੰਗਾਂ ਦੀ ਪ੍ਰਾਪਤੀ ਹੋਣ ਤੱਕ ਸੰਘਰਸ਼ ਜਾਰੀ ਰੱਖਣ ਦਾ ਮਤਾ ਅਹਿਦ ਕਰਦਾ ਹੈ। ਬੋਲੇ ਸੋ ਨਿਹਾਲ। ਬਈ ਧੁਰ ਪਿੱਛੇ ਤੱਕ ਆ ਜਿਹੜੇ ਖਾਂਦੇ ਪੀਂਦੇ ਆ, ਜਰਾ ਕੁ ਰੋਕ ਲਓ ਸਾਰੇ ਜਣੇ, ਮਤਿਆਂ ਦੀ ਸਹਿਮਤੀ ਜ਼ਰੂਰ ਦਿਆ ਕਰੋ ਪਿੱਛੇ ਤੱਕ ਹੱਥ ਖੜੇ ਕਰਕੇ। तो आज का ये इकट्ठ जो है, आज का जो गुरु जंडियाला में भारी इकट्ठ किया गया है, इस इकट्ठ में आज मता नंबर दो मैं बोलकर सुना रहा हूं। तो इस मते में ये आज पास किया गया है कि आंदोलन की मांगों की पूर्ति तक, आंदोलन की मांगे पूरी होने तक संघर्ष जारी रहेगा। ਬੋਲੇ ਸੋ ਨਿਹਾਲ। ਮਤਾ ਨੰਬਰ ਤਿੰਨ, ਅੱਜ ਦਾ ਇਹ ਇਕੱਠ ਪੰਜਾਬ ਅਤੇ ਦੇਸ਼ ਦੇ ਬੁੱਧੀਜੀਵੀਆਂ ਨੂੰ ਅਪੀਲ ਕਰਦਾ ਹੈ ਕਿ ਸੰਘਰਸ਼ੀ ਜਥੇਬੰਦੀਆਂ ਦੀ ਏਕਤਾ ਅਤੇ ਸੰਘਰਸ਼ ਦੀ ਮੌਜੂਦਾ ਸਮੇਂ ਦੀ ਵਿਚਲੀ ਅਹਿਮੀਅਤ ਨੂੰ ਮੱਦੇਨਜ਼ਰ ਰੱਖਦੇ ਆਪਣੇ ਪ੍ਰਚਾਰ ਦਾ ਨਿਸ਼ਾਨਾ ਤੈਅ ਕੀਤਾ ਜਾਵੇ। ਇਹ ਮਤਾ ਇਸ ਕਰਕੇ ਆ ਭਰਾਵੋ ਕਿ ਇਹ ਕੁਝ ਬੁੱਧੀਜੀਵੀ, ਸਾਰੇ ਨਹੀਂ, ਬਹੁਤ ਬੁੱਧੀਜੀਵੀ ਹਿੱਤ ਵੀ ਰੱਖਦੇ ਨੇ, ਪਰ ਕੁਝ ਬੁੱਧੀਜੀਵੀ ਸਰਕਾਰ ਦੀ ਲਾਈਨ ਤੇ ਬੋਲਦੇ ਆ, ਸੰਘਰਸ਼ ਦੇ ਖਿਲਾਫ ਬੋਲਦੇ ਆ। ਉਹਨਾਂ ਨੂੰ ਅੱਜ ਅਪੀਲ ਕਰਦੇ ਆ ਕਿ ਭਾਈ ਆਪਣਾ ਜਿਹੜਾ ਪ੍ਰਚਾਰ ਹੈ ਉਹਦਾ ਨਿਸ਼ਾਨਾ ਤੈਅ ਕੀਤਾ ਜਾਵੇ। ਕੀ ਇਸ ਦੀ ਪ੍ਰਵਾਨਗੀ ਦਿੰਦੇ ਹੋ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
तो आज का तीन नंबर मता, आज ये इकट्ठ देश के सभी बुद्धिजीवियों को अपील करता है कि भाई संघर्षी जथेबंदियों की एकता, संघर्ष की मौजूदा स्थिति को लेते हुए, उसके मद्देनजर रखते हुए अपना प्रचार और व्यवहार ठीक करने का निशाना तय करें। तो ਇਹਦਾ ਪ੍ਰਵਾਨਗੀ ਦਿੰਦੇ ਹੋ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ ਜੀ, ਠੀਕ ਹੈ ਜੀ। ਅਗਲਾ ਮਤਾ ਮੈਂ ਹਿੰਦੀ 'ਚ ਵੀ ਪਹਿਲਾਂ ਪੜਾਂਗਾ, ਫਿਰ ਪੰਜਾਬੀ 'ਚ ਵੀ ਪੜਾਂਗਾ, ਹਿੰਦੀ 'ਚ ਵੀ, ਫਿਰ ਪ੍ਰਵਾਨਗੀ ਦਿਓ। ਪੰਧੇਰ ਸਾਹਿਬ ਕਹਿੰਦੇ ਇੱਕ ਵਾਰੀ ਪ੍ਰਵਾਨਗੀ ਲੈ ਲਿਆ ਕਰੋ। ਠੀਕ ਹੈ ਜੀ। ਮਤਾ ਨੰਬਰ ਚਾਰ, ਅੱਜ ਦਾ ਮਤਾ ਨੰਬਰ ਚਾਰ ਜਿਹੜਾ, ਅੱਜ ਦਾ ਇਹ ਇਕੱਠ ਪੰਜਾਬ ਦੇ ਲੋਕ ਗਾਇਕਾਂ, ਧਾਰਮਿਕ ਪ੍ਰਚਾਰਕਾਂ, ਸਮਾਜ ਸੇਵਕਾਂ ਨੂੰ ਸੱਦਾ ਦਿੰਦਾ ਹੈ ਕਿ ਅੰਦੋਲਨ ਦੀ ਮਜ਼ਬੂਤੀ ਅਤੇ ਜਥੇਬੰਦੀਆਂ ਦੀ ਏਕਤਾ ਲਈ ਪੂਰਨ ਸਹਿਯੋਗ ਕੀਤਾ ਜਾਵੇ। ਕਈ ਭਰਾਵੋ ਜਿਹੜੇ ਕਲਾਕਾਰ ਸਿੰਗਰ ਨੇ, ਕਈ ਲੇਖਕ ਨੇ, ਉਹ ਸਾਰੇ ਵੀਰ ਬਹੁਤ ਸਾਰੇ ਉੱਥੇ ਗਏ ਵੀ ਨੇ, ਔਰ ਜਿਹੜੇ ਨਹੀਂ ਗਏ ਹੁਣ ਤੱਕ ਉਹਨਾਂ ਨੂੰ ਅਪੀਲ ਕਰਦਾ ਹੈ ਕਿ ਭਾਈ ਆਪਣਾ ਜਿੰਨੇ ਵੀ ਧਾਰਮਿਕ ਪ੍ਰਚਾਰਕ ਸਾਡੇ, ਮੈਂ ਕਹਾਂਗਾ ਸਾਡੇ ਜਿੰਨੀਆਂ ਧਾਰਮਿਕ ਸੰਸਥਾਵਾਂ ਤੋਂ ਪ੍ਰਚਾਰ ਕੀਤਾ ਜਾਂਦਾ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਅਪੀਲ ਕਰਦੇ ਆ ਕਿ ਜਿਹੜੇ ਸਮਾਜ ਸੇਵਕ ਨੇ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਅੰਦੋਲਨ ਦੀ ਮਜ਼ਬੂਤੀ, ਜਥੇਬੰਦੀਆਂ ਦੀ ਏਕਤਾ ਵਾਸਤੇ ਪੂਰਨ ਸਹਿਯੋਗ ਕੀਤਾ ਜਾਵੇ। ਸੋ आज का मता नंबर चार, पंजाब के सभी सिंगर और जो धार्मिक संत पुरुष हैं और समाज सेवक हैं, उनको ਸੱਦਾ करता है, आह्वान करता है कि आंदोलन की मजबूती के और जथेबंदियों की एकता के लिए पूर्ण सहयोग करें। ਸੋ ਇਸ ਮਤੇ ਦੀ ਪ੍ਰਵਾਨਗੀ ਦਿੰਦੇ ਹੋ? ਬੋਲੇ ਸੋ ਨਿਹਾਲ। ਮਤਾ ਨੰਬਰ ਪੰਜ, ਅੱਜ ਦਾ ਇਕੱਠ ਸੰਘਰਸ਼ ਕਰ ਰਹੀਆਂ ਸਾਰੀਆਂ ਸੰਘਰਸ਼ੀ ਧਿਰਾਂ, ਜਿਵੇਂ ਕਿ ਬੇਰੋਜ਼ ਬੇਰੋਜ਼ਗਾਰ ਅਧਿਆਪਕ, ਬਿਜਲੀ ਮੁਲਾਜ਼ਮ, ਬੱਸ ਮੁਲਾਜ਼ਮਾਂ, ਨਰਸਾਂ ਸਾਡੀਆਂ ਭੈਣਾਂ, ਆਂਗਨਵਾੜੀ ਵਰਕਰਾਂ, ਵਕੀਲਾਂ, ਵਿਦਿਆਰਥੀ ਯੂਨੀਅਨ ਸਮੇਤ ਹਰ ਤਰ੍ਹਾਂ ਦੀਆਂ ਜਨਤਕ ਘੋਲ ਕਰ ਰਹੀਆਂ ਯੂਨਿਟਾਂ ਯੂਨੀਅਨਾਂ ਦੇ ਸੰਘਰਸ਼ ਦੀ ਹਮਾਇਤ ਦਾ ਮਤਾ ਪਾਸ ਕਰਦਾ ਹੈ। आज का मता नंबर पांच, सभी संघर्ष कर रहे संगठन एवं सभी कह सकते हैं कि सभी कार्यकालों से जितने भी साथी मुलाजिम यूनियन जितनी है, जिसमें बेरोजगार अध्यापक हैं, जिसमें बस ऑपरेटर हैं, जिसमें हमारे हॉस्पिटलों से हमारी बहनें हैं नर्स और आंगनबाड़ी वर्कर हैं, जितने हमारे एडवोकेट्स वकील हैं और जितनी विद्यार्थी यूनियन समेत जितने लोग संघर्ष कर रहे हैं, उन सब की हिमायत करता है। ਸੋ ਇਸ ਮਤੇ ਨੂੰ ਪ੍ਰਵਾਨਗੀ ਦਿੰਦੇ ਹੋ? ਬੋਲੇ ਸੋ ਨਿਹਾਲ। ਸੋ ਅੱਜ ਦੇ ਇਹ ਪੰਜ ਮਤੇ ਜਿਹੜੇ ਆਪ ਜੀ ਨੇ ਪ੍ਰਵਾਨਗੀ ਦਿੱਤੀ।